ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਕਿਸਾਨ ਵੀਰੋ, ਜੇ ਤੁਸੀਂ ਵੀਡੀਓ ਸਕਿਪ ਕਰ ਰਹੇ ਹੋ ਤਾਂ ਵੀਡੀਓ ਸਕਿਪ ਨਾ ਕਰਿਓ, ਕਿਉਂਕਿ ਖੇਤੀ ਨੂੰ ਤੇ ਖੇਤੀਬਾੜੀ ਦੇ ਸੰਦਾਂ ਨੂੰ ਪਿਆਰ ਕਰਨ ਲੈਣ ਲਈ ਇਹ ਵੀਡੀਓ ਬਹੁਤ ਹੀ ਖਾਸ ਹੈ। ਤਾਂ ਜਿਸ ਤਰ੍ਹਾਂ ਕਿਸਾਨ ਮੇਲੇ ਲੱਗਦੇ ਆ ਖੇਤੀਬਾੜੀ ਯੂਨੀਵਰਸਿਟੀ ਵੱਲੋਂ, ਅਗਰ ਖੇਤੀਬਾੜੀ ਯੂਨੀਵਰਸਿਟੀਆਂ ਦੇ ਕਿਸਾਨ ਮੇਲਿਆਂ ਤੋਂ ਬਾਅਦ ਜੇ ਕੋਈ ਵੱਡੇ ਮੇਲੇ ਦਾ ਨਾਮ ਆਉਂਦਾ ਤਾਂ ਉਹ ਆ ਖੱਟੜਾ ਪੋਟੈਟੋ ਗਰੁੱਪ ਦਾ ਮੇਲਾ, ਜੋ ਕਿ ਲਗਾਤਾਰ ਤੀਸਰਾ ਮੇਲਾ ਖੰਨਾ ਵਿਖੇ, ਸਥਾਨ ਹੈ ਕਿੰਗ ਕੈਸਟਲ ਰਿਜ਼ੋਰਟ, ਮਿਤੀ ਤੀਹ ਅਗਸਤ ਨੂੰ ਕਰਵਾਇਆ ਜਾ ਰਿਹਾ ਹੈ। ਖੱਟੜਾ ਪੋਟੈਟੋ ਗਰੁੱਪ ਵੱਲੋਂ ਜੋ ਤੀਸਰਾ ਮੇਲਾ ਹੈ, ਇਹ ਮਿਤੀ ਤੀਹ ਅਗਸਤ ਨੂੰ ਸਵੇਰ ਦਸ ਤੋਂ ਪੰਜ ਵਜੇ ਤੱਕ ਇਹਦਾ ਟਾਈਮ ਰਹੂਗਾ। ਨੇੜੇ ਗੁਲਜ਼ਾਰ ਕਾਲਜ, ਜੀਟੀ ਰੋਡ, ਲਿਬੜਾ, ਖੰਨਾ, ਖੰਨਾ ਵਿਖੇ ਜਿਹੜਾ ਮੇਲਾ ਕਰਾਇਆ ਜਾ ਰਿਹਾ ਹੈਗਾ। ਕੈਪਸ਼ਨ ਦੇ ਵਿੱਚ ਅਸੀਂ ਤੁਹਾਨੂੰ ਇਹਦਾ ਕਮੈਂਟ ਦੇ ਵਿੱਚ ਇਹਦਾ ਲੋਕੇਸ਼ਨ ਦਾ ਵੀ ਮੈਸੇਜ ਪਾ ਦਿਆਂਗੇ। ਪਰ ਇਸ ਮੇਲੇ ਦੀਆਂ ਜਿਹੜੀਆਂ ਖੂਬਸੂਰਤੀਆਂ ਰਹਿਣਗੀਆਂ ਕਿ ਇਸ ਮੇਲੇ ਦੇ ਵਿੱਚ ਜਿਹੜਾ ਪੰਜਾਬ ਤੋਂ ਨਾ ਹੋ ਕੇ ਰਾਜਸਥਾਨ ਤੇ ਹਰਿਆਣਾ ਦੇ ਕਿਸਾਨ ਵੀ ਸ਼ਿਰਕਤ ਕਰਦੇ ਨੇ। ਅਤੀ ਆਧੁਨਿਕ ਤਕਨੀਕਾਂ ਨਾਲ ਲੈਸ ਜਿਹੜੀ ਮਸ਼ੀਨਰੀ ਹੈ, ਖੇਤੀਬਾੜੀ ਮਸ਼ੀਨਰੀ ਬਿਲਕੁਲ ਅਤੀ ਆਧੁਨਿਕ ਤਰੀਕਾਂ ਨਾਲ ਲੈਸ ਹੈ ਜਿਹੜੀ, ਉਸ ਦੇ ਇੱਥੇ ਪ੍ਰਦਰਸ਼ਨੀ ਕੀਤੀ ਜਾਂਦੀ ਹੈ। ਜਿਸ ਤਰ੍ਹਾਂ ਕਿ ਗ੍ਰੈਮੀ ਕੰਪਨੀ ਵੱਲੋਂ ਜਿਹੜਾ ਆਟੋਮੈਟਿਕ ਉਹਦਾ ਆਲੂ ਪਲਾਂਟਰ ਹੈ, ਉਹ ਵੀ ਦਿਖਾਇਆ ਜਾਊਗਾ। ਔਰ ਜਿਹੜੀ ਇਸ ਦੀ ਪ੍ਰਧਾਨਗੀ ਕਰ ਰਹੇ ਨੇ ਸਰਦਾਰ ਸੰਦੀਪ ਸਿੰਘ ਜੀ ਖਾਲਸਾ ਜੀ, ਜਿਹੜੇ ਇਹਦੇ ਪ੍ਰਧਾਨ ਨੇ, ਜਗਤਾਰ ਸਿੰਘ ਜੀ ਬਰਾੜ ਸਾਹਿਬ ਔਰ ਜਗਤਾਰ ਸਿੰਘ ਜੀ ਗਿੱਲ ਸਾਹਿਬ, ਜਗਦੀਪ ਸਿੰਘ ਧਨੋਆ ਤੇ ਜਗਜੀਤ ਸਿੰਘ ਪੂਣੀਆਂ। ਅਗਰ ਕੋਈ ਸੰਪਰਕ ਕਰਨਾ ਤਾਂ ਅਸੀਂ ਨੰਬਰ ਵੀ ਪਾ ਦਿਆਂਗੇ ਸਕਰੀਨ ਦੇ ਉੱਤੇ, ਨੰਬਰ ਤੁਸੀਂ ਦੇਖ ਕੇ ਇਹਨਾਂ ਨਾਲ ਸੰਪਰਕ ਵੀ ਕਰ ਸਕਦੇ ਹੋ। ਔਰ ਜਿਹੜੀ ਇਸ ਮੇਲੇ ਦੀ ਖਾਸੀਅਤ ਰਹੂਗੀ, ਇਸ ਮੇਲੇ ਦੇ ਵਿੱਚ ਪੰਜਾਬ ਤੋਂ ਨਾ ਹੋ ਕੇ ਪੰਜਾਬ ਦੇ ਗੁਆਂਢੀ ਸੂਬਿਆਂ ਦੇ ਜਿਹੜੇ ਕਿਸਾਨ ਵੀ ਸ਼ਿਰਕਤ ਕਰਦੇ ਨੇ। ਔਰ ਇਸ ਮੇਲੇ ਦੇ ਵਿੱਚ ਜਿਹੜੀਆਂ ਮਾਹਰ ਡਾਕਟਰਾਂ ਦੀਆਂ ਟੀਮਾਂ ਵੀ ਪਹੁੰਚਣਗੀਆਂ। ਸਭ ਤੋਂ ਖੂਬੀ ਇਸ ਮੇਲੇ ਦੀ ਇਹ ਹੈ ਕਿ ਜਿਹੜਾ ਇਹ ਮੇਲਾ ਹੈ, ਇਹ ਖੇਤੀਬਾੜੀ ਦਾ ਮੇਲਾ, ਜੇ ਮੈਂ ਮੇਲਿਆਂ ਚੋਂ ਕਹਾਂ ਤਾਂ ਯੂਨੀਵਰਸਿਟੀਆਂ ਦੇ ਮੇਲਿਆਂ ਤੋਂ ਬਾਅਦ ਸਭ ਤੋਂ ਵਧੀਆ ਜੇ ਕਿਸਾਨਾਂ ਲਈ ਕੋਈ ਮੇਲਾ ਹੈ, ਜਿੱਥੋਂ ਬਹੁਤ ਸਾਰੀਆਂ ਨਵੀਆਂ ਚੀਜ਼ਾਂ ਜਾਂ ਬਹੁਤ ਜ਼ਿਆਦਾ ਤਕਨੀਕਾਂ ਤੁਹਾਨੂੰ ਸਿੱਖਣ ਨੂੰ ਮਿਲਣਗੀਆਂ, ਤਾਂ ਉਹ ਹੈ ਖੱਟੜਾ ਪੋਟੈਟੋ ਗਰੁੱਪ ਦਾ ਮੇਲਾ। ਔਰ ਇਸ ਦੀ ਜਿਹੜੀ ਖੂਬਸੂਰਤੀ ਇਹ ਵੀ ਹੈ ਕਿ ਆਪਾਂ ਦੇਖਦੇ ਹਾਂ ਅਕਸਰ ਹੀ ਕਿਸਾਨ ਮੇਲਿਆਂ ਦੇ ਉੱਪਰ ਜਿਹੜਾ ਕਿਸਾਨਾਂ ਦੀ ਖੱਜਲ ਖੁਆਰੀ ਬਹੁਤ ਜ਼ਿਆਦਾ ਹੁੰਦੀ ਹੈ, ਪੀਣ ਨੂੰ ਕੋਈ ਪਾਣੀ ਦਾ ਪ੍ਰਬੰਧ ਨਹੀਂ ਹੁੰਦਾ, ਚਾਹ ਦਾ ਪ੍ਰਬੰਧ ਨਹੀਂ ਹੁੰਦਾ, ਪਰ ਇਹਦਾ ਪੂਰੇ ਦਾ ਪੂਰਾ ਹਾਲ ਹੈ ਜਿਹੜਾ ਉਹ ਏਸੀ ਰਹੂਗਾ। ਉਹਦੇ ਨਾਲ ਨਾਲ ਜਿਹੜਾ ਖਾਣ ਪੀਣ ਦਾ ਬਹੁਤ ਹੀ ਵਧੀਆ ਪ੍ਰਬੰਧ ਹੈ ਜਿਹੜਾ ਉਹ ਪ੍ਰਧਾਨ ਜੀ ਹੋਰਾਂ ਵੱਲੋਂ ਕੀਤਾ ਜਾਂਦਾ। ਇਸ ਮੇਲੇ ਤੇ ਖਾਸੀਅਤ ਹੈ, ਇਹਦੀ ਖੂਬਸੂਰਤੀ ਹੈ ਵੀ ਇਸ ਮੇਲੇ ਤੇ ਚਾਹ ਪਾਣੀ ਦਾ ਬਕਾਇਦਾ ਪੂਰਾ ਪ੍ਰਬੰਧ ਹੁੰਦਾ ਹੈ, ਏਸੀ ਹਾਲ ਹੁੰਦਾ ਹੈ ਔਰ ਉਹਦੇ ਨਾਲ ਨਾਲ ਜਿਹੜਾ ਲੰਗਰ ਪਾਣੀ ਦਾ ਵੀ ਪ੍ਰਬੰਧ ਹੈ, ਜਿਹੜਾ ਦੁਪਹਿਰ ਦੇ ਖਾਣੇ ਦਾ ਆਪਾਂ ਕਹਿ ਦਈਏ, ਤਾਂ ਉਹ ਬਹੁਤ ਵਧੀਆ ਤਰੀਕੇ ਨਾਲ ਕੀਤਾ ਜਾਂਦਾ, ਤਾਂ ਕਿ ਜਿਹੜੇ ਵੀ ਦੂਰੋਂ ਨੇੜਿਓਂ ਕਿਸਾਨ ਵੀਰ ਇਹ ਮੇਲਾ ਦੇਖਣ ਆਉਂਦੇ ਆ, ਉਹਨਾਂ ਨੂੰ ਕੋਈ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਇਹ ਮੇਲਾ ਜਿਹੜਾ ਮੈਂ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਿਆਂ, ਖੱਟੜਾ ਪੋਟੈਟੋ ਗਰੁੱਪ ਵੱਲੋਂ ਪੰਜਾਬ ਦਾ ਸਭ ਤੋਂ ਜੇ ਮੈਂ ਵੱਡਾ ਮੇਲਾ ਕਹਾਂ ਕਿਸਾਨੀ ਦਾ ਤਾਂ ਵੱਡਾ ਮੇਲਾ ਹੈ। ਤੀਹ ਅਗਸਤ।
ਦੋ ਹਜ਼ਾਰ ਚੌਵੀ ਨੂੰ ਦਿਨ ਸ਼ੁੱਕਰਵਾਰ ਦਾ ਹੋਊਗਾ। ਸਵੇਰ ਦਸ ਤੋਂ ਸ਼ਾਮ ਨੂੰ ਪੰਜ ਵਜੇ ਤੱਕ ਇਹ ਮੇਲਾ ਜਿਹੜਾ ਕਿਸਾਨ ਮੇਲਾ ਚੱਲੂਗਾ। ਸਥਾਨ ਰਹੂਗਾ ਜੀ ਇਹਦਾ ਕਿੰਗ ਕੈਸਟਲ ਰਿਜ਼ੋਰਟ, ਨੇੜੇ ਗੁਲਜ਼ਾਰ ਕਾਲਜ, ਜੀਟੀ ਰੋਡ, ਲਿਬੜਾ, ਖੰਨਾ। ਤਾਂ ਉਸ ਜਗ੍ਹਾ ਤੇ ਤੁਸੀਂ ਪਹੁੰਚ ਸਕਦੇ ਹੋ। ਬਾਕੀ ਸਕਰੀਨ ਤੇ ਦਿੱਤੇ ਨੰਬਰਾਂ ਦਾ ਵੀ ਸੰਪਰਕ ਕਰ ਸਕਦੇ ਹੋ। ਬਾਕੀ ਜੇ ਕੋਈ ਵੀ ਕੋਈ ਫਰਮਾਂ ਜਾਂ ਕੋਈ ਕੰਪਨੀਆਂ ਆਪਦੇ ਮਤਲਬ ਸੰਦਾਂ ਦੀ ਪ੍ਰਦਰਸ਼ਨੀ ਲਈ ਉੱਥੇ ਕੋਈ ਲੈਣੀਆਂ ਚਾਹੁੰਦੀਆਂ, ਜਿਹੜੀ ਸਟਾਲ ਹੁੰਦੀ ਹੈ, ਤਾਂ ਸਟਾਲ ਬੁੱਕ ਕਰਨ ਲਈ ਵੀ ਮੈਂ ਤੁਹਾਨੂੰ ਨੰਬਰ ਪਾ ਦਿੰਦਾ, ਤਾਂ ਸਟਾਲ ਵੀ ਬੁੱਕ ਕਰ ਸਕਦੇ ਹੋ ਕਿਸਾਨ ਵੀਰੋ। ਤਾਂ ਦੁਬਾਰਾ ਫਿਰ ਮੈਂ ਇੱਕ ਵਾਰੀ ਅਪੀਲ ਵੀ ਹੈ ਕਿਸਾਨ ਵੀਰਾਂ ਨੂੰ ਕਿ ਵੱਧ ਤੋਂ ਵੱਧ ਇਸ ਮੇਲੇ ਵਿੱਚ ਹੁੰਮ ਹੁਮਾ ਕੇ ਜ਼ਰੂਰ ਪਹੁੰਚੋ ਜੀ।